ਇਹ ਘਰ ਹੈ, ਘਰ ਨੂੰ ਢਾਉਣ ਦੀ ਜਿਹੜੀ ਹੈ ਤਿਆਰੀ ਕੀਤੀ ਜਾ ਰਹੀ ਹੈ, ਪੀਲਾ ਪੰਜਾ ਚੱਲੇਗਾ।
ਜੀ, ਅੱਜ ਅਸੀਂ ਪਿੰਡ ਸ਼ੇਰ ਖਾਂ ਚ ਆਏ ਹਾਂ। ਇੱਥੇ ਜਿਹੜੇ ਤਾਂ ਦੋ ਬਹੁਤ ਨੋਟੋਰੀਅਸ ਸਮਗਲਰ ਨੇ, ਗੁਰਮੁਖ ਸਿੰਘ ਉਰਫ ਈਲੂ ਤੇ ਸੁਖਦੇਵ ਸਿੰਘ ਉਰਫ ਸੁੱਖਾ, ਜਿਨ੍ਹਾਂ ਤੇ ਪਹਿਲਾਂ ਵੀ ਵੱਖ-ਵੱਖ ਮੁਕੱਦਮੇ ਦਰਜ ਨੇ, ਜਿਨ੍ਹਾਂ ਚੋਂ ਜ਼ਿਆਦਾਤਰ NDPS ਦੇ ਨੇ। ਜਿਵੇਂ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਨੇ ਨਸ਼ਿਆਂ ਦੀ ਕਮਾਈ 'ਚੋਂ ਆਪਣੇ ਇਸ ਘਰ ਦੀ ਉਸਾਰੀ ਕੀਤੀ ਹੈ ਤੇ ਨਜਾਇਜ਼ ਥਾਵਾਂ ਤੇ ਕਬਜ਼ੇ ਕੀਤੇ ਨੇ। ਇਕੱਲੀ ਇਹ ਕੋਠੀ ਨਹੀਂ, ਹੋਰ ਵੀ ਕੋਠੀਆਂ ਨੇ।
ਪੁਲਿਸ ਕਹਿ ਰਹੀ ਹੈ ਕਿ ਜਿਹੜਾ ਇਹ ਘਰ ਹੈ, ਜਿਹੜਾ ਨਸ਼ਾ ਵੇਚ ਕੇ ਬਣਾਇਆ ਗਿਆ ਹੋਇਆ ਹੈ, ਇਹਨਾਂ ਉੱਤੇ ਕਈ ਮਾਮਲੇ ਦਰਜ ਹੈ, ਉਸ ਦੇ ਚਲਦੇ ਇਹ ਮਕਾਨ ਢਾਹ ਰਿਹਾ ਹੈ।
ਸਰ, ਧੱਕਾ ਕਰਨ ਡਿਆ ਸਰ ਨਾਲ ਬਸ।
ਘਰ ਤੁਹਾਡੇ ਨਾਮ ਹੈ, ਕਿਸ ਦੇ ਨਾਮ ਹੈ?
ਹਾਂਜੀ ਸਰ, ਮੇਰੇ ਸਹੁਰੇ ਦੇ ਨਾਮ।
ਯੁੱਧ ਨਸ਼ਾ ਵਿਰੁੱਧ ਅੱਜ ਪੰਜਾਬ ਪੁਲਿਸ ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿਤੇ ਨਾ ਕਿਤੇ ਅੱਜ ਕਾਰਵਾਈ ਜਿਹੜੀ ਹੈ ਆਰੰਭੀ ਜਾ ਰਹੀ ਹੈ। ਤਾਂ ਅੱਜ ਖੜੇ ਹਾਂ ਫਿਰੋਜ਼ਪੁਰ ਦੇ ਪਿੰਡ ਸ਼ੇਰਖਾਂ ਔਰ ਸ਼ੇਰਖਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੇ ਕਿ ਇਹ ਘਰ ਹੈ, ਘਰ ਨੂੰ ਢਾਉਣ ਦੀ ਜਿਹੜੀ ਹੈ ਤਿਆਰੀ ਕੀਤੀ ਜਾ ਰਹੀ ਹੈ, ਪੀਲਾ ਪੰਜਾ ਚੱਲੇਗਾ ਔਰ ਉਸ ਤੋਂ ਪਹਿਲਾਂ ਜਿਹੜਾ ਹੈ ਪਰਿਵਾਰ ਨੂੰ ਜਿਹੜੀ ਹੈ ਚੇਤਾਵਨੀ ਦਿੱਤੀ ਗਈ ਸੀਗੀ ਕਿ ਆਪਣਾ ਸਮਾਨ ਬਾਹਰ ਕਰ ਲੈ। ਤੁਸੀਂ ਦੇਖ ਸਕਦੇ ਹੋ ਇਹ ਜਿਹੜਾ JCB ਆਈ ਹੋਈ ਹੈ, ਇਸ ਦਾ ਪੀਲਾ ਪੰਜਾ ਕੁਛ ਹੀ ਛਣਾ ਬਾਅਦ ਇਸ ਘਰ ਦੇ ਉੱਤੇ ਚੱਲੇਗਾ। ਔਰ ਨਾਲ ਹੀ ਤੁਹਾਨੂੰ ਦੱਸ ਦਈਏ, ਉਸ ਤੋਂ ਪਹਿਲਾਂ ਜਿਹੜਾ ਘਰ ਦੇ ਬਾਹਰ ਜਿਹੜਾ ਨੋਟਿਸ ਲਗਾਇਆ ਗਿਆ ਹੈ, ਦਫ਼ਤਰ ਬਾਲ ਵਿਕਾਸ ਪੰਚਾਇਤ ਅਫਸਰ ਘੱਲ ਖੁਰਦ, ਤਾਂ ਸ੍ਰੀ ਕਰਨੈਲ ਸਿੰਘ ਪੁੱਤਰ ਸੂਬਾ ਸਿੰਘ ਵਾਸੀ ਪਿੰਡ ਸ਼ੇਰਖਾਂ, ਬਲਾਕ ਘੱਲ ਖੁਰਦ ਤਹਿਸੀਲ ਗ੍ਰਾਮ ਪੰਚਾਇਤ ਸ਼ੇਰਖਾਂ ਵਾਲਾ ਦੀ ਸ਼ਾਮਲ ਜ਼ਮੀਨ ਤੇ ਨਜਾਇਜ਼ ਕਬਜ਼ਾ ਛਡਾਉਣ ਸੰਬੰਧੀ ਤਾਂ ਇਹ ਨੋਟਿਸ ਵੀ ਲੱਗਿਆ ਹੋਇਆ ਹੈ। ਤਾਂ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਘਰ ਹੈ ਉਹ ਨਜਾਇਜ਼ ਜਿਹੜਾ ਹੈ ਕਿ ਬਣਾਇਆ ਗਿਆ ਹੋਇਆ ਹੈ ਔਰ ਦੱਸਿਆ ਵੀ ਜਾ ਰਿਹਾ ਹੈ ਕਿ ਨਸ਼ੇ ਦੀ ਜਿਹੜੀ ਹੈ ਖੇਪ ਵੇਚ ਕੇ ਇਹ ਘਰ ਬਣਾਇਆ ਗਿਆ। ਤਾਂ ਗੱਲਬਾਤ ਕਰਦੇ ਆ ਮੌਕੇ ਤੇ ਪਿੰਡ ਦੇ ਨੰਬਰਦਾਰੋ, ਕੀ ਕਹਿਣਾ ਹੈ, ਅੱਜ ਜਿਹੜਾ ਘਰ ਢਾਇਆ ਜਾ ਰਿਹਾ, ਕਿਹਦਾ ਘਰ ਢਾਇਆ ਜਾ ਰਿਹਾ, ਕਿਉਂ ਢਾਇਆ ਜਾ ਰਿਹਾ?
Welcome sir ਪਹੁੰਚਣ ਤੇ। ਇਹ ਆਪਣਾ ਕਰਨੈਲ ਸਿੰਘ ਜੀ ਸ਼ੇਰ।
ਤਾਂ ਇਹ ਕਿਉਂ ਢਾਇਆ ਕਿਉਂ ਜਾ ਰਿਹਾ ਹੈ?
ਸਰ, ਇਹ ਕੋਈ ਬਲਾਕ ਦਾ ਮਸਲਾ ਜੀ, ਕੋਈ ਪੰਚਾਇਤੀ ਜਿਹੜੇ ਕੋਈ ਮਰਲਿਆਂ ਦਾ ਜੀ। ਸਰ, ਜਿਹੜੇ ਕੋਈ 10 ਮਰਲੇ ਤੇ ਇਹਨਾਂ ਦੇ ਨਾਂ ਨੇ ਜੀ ਤੇ 5 ਮਰਲਿਆਂ ਦਾ ਕੋਈ ਹੈਗਾ ਜੀ ਮਸਲਾ ਜਿਹੜਾ। 5 ਮਰਲੇ ਤੇ ਕਰਨੈਲ ਸਿੰਘ ਦੇ ਆਪਦੇ ਤੇ 5 ਮਰਲੇ ਸਾਡੇ ਹੈਗੇ ਨੇ ਪਿੰਡੋਂ, ਉਹਨਾਂ ਦੇ ਇੱਧਰ ਕੁੜੀ ਵਿਆਹੀ ਸਿਸਟਰ ਨੂੰ ਦਿੱਤੇ ਹੋਏ ਨੇ ਜੀ।
ਤਾਂ ਪੁਲਿਸ ਕਹਿ ਰਹੀ ਹੈ ਕਿ ਜਿਹੜਾ ਇਹ ਘਰ ਹੈ, ਜਿਹੜਾ ਨਸ਼ਾ ਵੇਚ ਕੇ ਬਣਾਇਆ ਗਿਆ ਹੋਇਆ ਹੈ, ਇਹਨਾਂ ਉੱਤੇ ਕਈ ਮਾਮਲੇ ਦਰਜ ਹੈ, ਉਸ ਦੇ ਚਲਦੇ ਇਹ ਮਕਾਨ ਢਾਹ ਰਿਹਾ ਹੈ।
ਜੀ ਸਰ, ਮੈਂ ਮੌਕੇ ਦਾ ਪਿੰਡ ਦਾ ਨੰਬਰਦਾਰ, ਜਿੰਨਾ ਕੁ ਮੈਨੂੰ ਪਤਾ ਸਰ, ਇਹਨਾਂ ਦੇ ਜਿਹੜੇ 12 ਤੋਂ 10 ਦੀ ਜਿਹੜੀ 10 ਲੱਖ ਦੀ ਪ੍ਰਾਪਰਟੀ ਪਿੰਡ ਵਿੱਚ ਹੀ ਜਿੱਥੇ ਮੌਜੂਦਾ ਰਹਿ ਰਹੇ ਸੀ 100 ਸਾਲ 50 ਸਾਲ ਤੋਂ, ਉਸ ਤੋਂ ਬਾਅਦ ਇਹਨਾਂ ਕੋਲ ਦੋ ਆੜਤਾਂ ਨੇ ਜੀ, ਇੱਕ ਢੇਰੂ ਪਿੰਡ ਦੇ ਆੜਤੀਆ ਤੇ ਇੱਕ ਨਾਜੂ ਮਿਸ਼ਰੀ ਵਾਲਾ ਹੈਗਾ। ਤੇ ਜਿਹੜਾ ਕਿ 100 150 ਡੰਗਰ ਸੀ ਇਹਨਾਂ ਕੋਲ ਜੀ, ਜਿਹੜਾ ਇੱਕ ਝੋਟੀਆਂ ਛੋਟੀਆਂ ਛੋਟੀਆਂ ਤਿਆਰ ਕਰਕੇ ਜਿਹੜੀਆਂ ਵੇਚੀਆਂ। ਮੈਂ ਖੁਦ ਵਪਾਰ ਦਾ ਕੰਮ ਕਰਦਾ ਜੀ, 9 ਤੋਂ 8-9 ਲੱਖ ਰੁਪਏ ਦੇ ਡੰਗਰ ਮੈਂ ਖੁਦ ਖਰੀਦ ਕੇ ਲੈ ਕੇ ਗਿਆ ਜੀ ਇਹਨਾਂ ਦੇ, ਜਿੰਨਾ ਮੈਨੂੰ ਪਤਾ ਜੀ।
ਤਾਂ ਕੀ ਅੱਜ ਜਿਹੜੀ ਪੁਲਿਸ ਫੋਰਸ ਹੈ, ਜ਼ਿਲ੍ਹਾ ਪ੍ਰਸ਼ਾਸਨ ਮੌਕੇ ਤੇ ਪਹੁੰਚਾ ਹੈ, ਜਿਹੜਾ ਇਹ ਘਰ ਇਹ ਵਾਕਈ ਇਹ ਨਸ਼ਾ ਦੀ ਖੇਪ ਵੇਚ ਕੇ ਬਣਿਆ ਹੈ, ਨਜਾਇਜ਼ ਹੈ, ਕੀ ਇਹ ਸਾਰਾ ਮਾਮਲਾ, ਕੀ ਸੱਚਾਈ ਤਾਂ ਸਾਹਮਣੇ ਲਓ।
ਸੱਚਾਈ ਸਰ ਤੁਹਾਨੂੰ ਮੈਂ ਦੱਸ ਹੀ ਦਿੱਤੀ ਜੀ।
ਵੀ ਨਸ਼ਾ ਨਹੀਂ ਸੀਗਾ?
ਨਹੀਂ ਜੀ, 12 ਲੱਖ।
ਕੁਛ ਨਹੀਂ, ਜਦੋਂ ਦਾ ਇਹ ਸਾਨੂੰ ਸਰਕਾਰੀ ਜਗ੍ਹਾ ਮਿਲੀ ਹੈ, ਪੰਚਾਇਤ ਮੈਂਬਰ ਨੇ ਸਾਨੂੰ ਸਰ ਖੁਦ ਦਿੱਤੀ ਹੈ।
ਸਰ, ਇਹ ਮੌਜੂਦਾ ਪੰਚਾਇਤ ਮੈਂਬਰ।
ਸਰ, ਜਦੋਂ ਦਾ ਅਸੀਂ ਘਰ ਪਾ ਲਿਆ ਮਿਹਨਤ ਕਰ ਕਰਕੇ ਸਰ, ਸਾਨੂੰ ਪੰਚਾਇਤ ਕਿਸੇ ਨੇ ਟਿਕਣ ਨਹੀਂ ਦਿੱਤਾ ਸਰ। ਸਾਡੇ ਤੋਂ ਉਦੋਂ ਦੇ ਹੀ ਸਰ ਸਾਡੇ ਘਰ ਪੁਲਿਸ ਆਉਂਦੀ, ਸਾਨੂੰ ਅਸੀਂ ਰਿਹਾ ਹੀ ਨਹੀਂ ਇਸ ਘਰ 'ਚ ਸਰ।
ਤਾਂ ਅੱਜ ਜਿਹੜੇ ਪਰਿਵਾਰ
50-60 ਹਾਂਜੀ, 50-60 ਸਰ ਸਾਡੇ ਡੰਗਰ ਸੀ ਦੇ ਸਰ, ਸਾਡੇ ਆੜਤਾਂ ਨੇ ਦੋ। ਅਸੀਂ ਮਿਹਨਤ ਬਹੁਤ ਕੀਤੀ, ਅਸੀਂ ਖੁਦ ਮੱਝਾਂ ਚਾਰ ਚਾਰ ਕੇ ਸਰ ਮਿਹਨਤ ਕੀਤੀ ਸਰ, ਪਰ ਸਾਡੇ ਨਾਲ ਪੰਚਾਇਤ ਮੈਂਬਰ ਨੇ ਧੱਕਾ ਕੀਤਾ।
ਪਰਿਵਾਰ ਤੋਂ ਤੁਹਾਡੇ ਕੋਈ ਨਸ਼ਾ ਵੇਚ ਰਿਹਾ ਹੈ, ਕਿੰਦੇ ਦੋ ਬੰਦਿਆਂ ਦੇ ਉੱਤੇ ਮਾਮਲਾ ਦਰਜ ਹੈ?
ਹਾਂਜੀ ਸਰ, ਸੀ ਨਹੀਂ ਸਰ, ਸੀਗਾ, ਪਰ ਹੁਣ ਨਹੀਂ ਸਰ, ਕੁਛ ਨਹੀਂ, ਗਲਤੀ ਹੋਈ ਸੀ, ਪਰ ਸਰ ਇਹ ਨਹੀਂ ਜਿੰਨਾ ਕਿਹਾ ਜਾਂਦਾ ਉਹਨਾਂ ਨਹੀਂ ਹੈ ਸਰ ਕੁਛ ਵੀ।
ਚਲੋ ਸਰ, ਗੱਲ ਕੀ ਪਰ ਅੱਜ ਨਹੀਂ ਹੈਗੀ ਜੀ। ਹਾਂ,
ਤੁਹਾਡੀ ਆਪਦੀ ਕੋਈ ਜ਼ਮੀਨ ਜਾਇਦਾਦ ਹੈ?
ਨਹੀਂ ਸਰ। ਸਰ ਅਸੀਂ ਘਰ ਸਾਡੀ ਜਗ੍ਹਾ ਸੀ ਜਿਹੜੀ ਸਾਡੀ ਜੱਦੀ ਜਗ੍ਹਾ ਸੀਗੀ, ਅਸੀਂ 10 ਲੱਖ ਰੁਪਏ ਦੀ ਵੇਚੀ ਸਰ। ਸਾਡੇ ਕੋਲ ਕੁਛ ਨਹੀਂ ਹੈ ਸੀਗਾ ਪਿੰਡ ਵਿੱਚ ਸਰ।
ਪਿੰਡ ਵੇਚ ਕੇ ਆਏ ਜੀ।
ਅਸੀਂ ਤੁਹਾਨੂੰ ਸਬੂਤ ਦਿੰਨੇ ਆ, ਜੋ ਵੀ ਤੁਹਾਨੂੰ ਚਾਹੀਦਾ ਸਾਡੇ ਤੋਂ ਸਬੂਤ ਲਓ, ਸਭ ਕੁਝ ਹੈ ਸਰ ਸਾਡੇ ਕੋਲ।
ਲੱਗਦਾ ਅੱਜ ਜਿਹੜੇ ਇਸ ਘਰ ਦਾ ਢਾਣ ਆਏ ਉਹਨਾਂ ਤੁਹਾਡਾ ਕੀ ਘਰ ਦੇ ਵਿੱਚ ਕੀ ਤਾਲੁਕ ਹੈ ਤੁਹਾਡਾ?
ਸਰ ਧੱਕਾ ਕਰਨ ਡਿਆ ਸਾਡੇ ਨਾਲ ਬਸ।
ਨਹੀਂ, ਘਰ ਤੁਹਾਡੇ ਨਾਮ ਹੈ, ਕਿਸ ਦੇ ਨਾਮ ਹੈ?
ਹਾਂਜੀ ਸਰ, ਮੇਰੇ ਸਹੁਰੇ ਦੇ ਨਾਮ ਹੈ। ਹਾਂਜੀ ਸਰ, ਸਾਰੀ ਫੈਮਿਲੀ ਦੇ ਇੱਧਰ ਘਰ ਆ ਸਾਡੇ ਸਰ।
ਹਾਂ ਬਿਲਕੁਲ, ਤੁਸੀਂ ਦੇਖ ਸਕਦੇ ਹੋ ਅੱਜ ਕਿਤੇ ਨਾ ਕਿਤੇ ਪਰਿਵਾਰ ਹੈ ਜਿਹੜਾ ਉਹ ਇਹੀ ਕਹਿ ਰਿਹਾ ਕਿ ਵੀ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਸਾਡੇ ਧੱਕਾ ਕਰ ਰਿਹਾ। ਤਾਂ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਉਹ ਘਰ ਹੈ ਜਿਸ ਦੇ ਉੱਤੇ ਕੁਛ ਹੀ ਛਣਾ ਬਾਅਦ ਜਿਹੜਾ ਪੀਲਾ ਪੰਜਾ ਜਿਹੜਾ ਚੱਲੇਗਾ। ਤਾਂ ਘਰ ਦੇ ਬਾਹਰ ਨੋਟਿਸ ਵੀ ਤੁਹਾਨੂੰ ਦਿਖਾਤੇ ਆ ਲੱਗੇ ਹੋਏ ਨੇ ਔਰ ਪੀਲਾ ਪੰਜਾ ਵੀ ਜਿਹੜਾ ਚੱਲਣ ਦੀ ਤਿਆਰੀ ਤੇ ਹੈ। ਪਰਿਵਾਰ ਜਿਹੜਾ ਘਰੋਂ ਜਿਹੜਾ ਸਾਜੋ ਸਮਾਨ ਜਿਹੜਾ ਉਹ ਨਿਕਾਲਦਾ ਹੋਇਆ ਨਜ਼ਰ ਆ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਬੈੱਡ ਨਿਕਾਲੇ ਜਾ ਰਹੇ ਆ, ਘਰ ਦਾ ਹੋਰ ਸਮਾਨ ਕਈ ਨਿਕਾਲਿਆ ਜਾ ਰਿਹਾ। ਪੂਰਾ ਸਮਾਨ ਨਿਕਾਲਣ ਦੀ ਜਿਹੜੀ ਹੈ ਪ੍ਰਕਿਰਿਆ ਸ਼ੁਰੂ ਹੈ। ਤਾਂ ਕੁਛ ਹੀ ਛਣਾ ਬਾਅਦ ਜਿਹੜਾ ਇਸ ਦੇ ਉੱਤੇ ਜਿਹੜਾ ਪੀਲਾ ਪੰਜਾ ਜਿਹੜਾ ਚੱਲੇਗਾ। ਤਾਂ ਜ਼ਿਲ੍ਹਾ ਪ੍ਰਸ਼ਾਸਨ, ਪੰਜਾਬ ਪੁਲਿਸ ਔਰ ਬਲਾਕ ਡਿਵੈਲਪਮੈਂਟ ਆਫਿਸ ਜਿਹੜਾ ਹੈ ਮੌਕੇ ਤੇ ਜਿਹੜੇ ਹੈ ਸਭੀ ਪਹੁੰਚੇ ਹੋਏ ਨੇ ਔਰ ਕਿਤੇ ਨਾ ਕਿਤੇ ਜਿਹੜੀ ਹੈ ਕਾਰਵਾਈ ਜਿਹੜੀ ਹੈ ਸ਼ੁਰੂ ਹੋਣ ਜਾ ਰਹੀ ਹੈ ਕਿ ਪੀਲਾ ਪੰਜਾ ਜਿਹੜਾ ਉਹ ਚੱਲਣ ਜਾ ਰਿਹਾ ਹੈ। ਤਾਂ ਅਸੀਂ ਗੱਲਬਾਤ ਵੀ ਕਰ ਲੈਂਦੇ ਹਾਂ। ਸਰ, ਅੱਜ ਕੀ ਕਾਰਵਾਈ ਸਰ ਇਸ ਘਰ ਦੇ ਹੋ ਰਹੀ ਹੈ, ਕਿਹੜਾ ਪਿੰਡ ਹੈ, ਕਿੱਥੋਂ ਹੁੰਦਾ ਹੈ ਸਰ?
ਜੀ, ਅੱਜ ਅਸੀਂ ਪਿੰਡ ਸ਼ੇਰ ਖਾਂ ਚ ਆਏ ਹਾਂ। ਇੱਥੇ ਜਿਹੜੇ ਤਾਂ ਦੋ ਬਹੁਤ ਨੋਟੋਰੀਅਸ ਸਮਗਲਰ ਨੇ, ਗੁਰਮੁਖ ਸਿੰਘ ਉਰਫ ਈਲੂ ਤੇ ਸੁਖਦੇਵ ਸਿੰਘ ਉਰਫ ਸੁੱਖਾ, ਜਿਨ੍ਹਾਂ ਤੇ ਪਹਿਲਾਂ ਵੀ ਵੱਖ-ਵੱਖ ਮੁਕੱਦਮੇ ਦਰਜ ਨੇ, ਜਿਨ੍ਹਾਂ ਚੋਂ ਜ਼ਿਆਦਾਤਰ NDPS ਦੇ ਨੇ, ਤਕਰੀਬਨ 15 ਪਰਚੇ ਦਰਜ ਨੇ। ਤੇ ਇਹਨਾਂ ਦੀ ਜਿਵੇਂ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਨੇ ਨਸ਼ਿਆਂ ਦੀ ਕਮਾਈ 'ਚੋਂ ਆਪਣੇ ਇਸ ਘਰ ਦੀ ਉਸਾਰੀ ਕੀਤੀ ਹੈ ਤੇ ਨਜਾਇਜ਼ ਥਾਵਾਂ ਤੇ ਕਬਜ਼ੇ ਕੀਤੇ ਨੇ।
ਕੱਲੀ ਇਹ ਕੋਠੀ ਨਹੀਂ, ਹੋਰ ਵੀ ਕੋਠੀਆਂ ਨੇ, ਤੇ ਉਸ ਨੂੰ ਕੇਸ ਪਰਸਿਊ ਕੀਤਾ ਗਿਆ ਤੇ ਰੈਵਨਿਊ ਡਿਪਾਰਟਮੈਂਟ ਅਤੇ ਡੀਡੀਪੀਓ ਡਿਪਾਰਟਮੈਂਟ ਵੱਲੋਂ ਇਸ ਗੱਲ ਦੀ ਤਸਦੀਕ ਕੀਤੀ ਗਈ ਤੇ ਇਹਨਾਂ ਨੂੰ ਵਾਰਨਿੰਗਸ ਵੀ ਦਿੱਤੀਆਂ। ਪਹਿਲਾਂ ਵੱਖ-ਵੱਖ ਨੋਟਿਸ ਵੀ ਕੱਢੇ ਗਏ ਸੀ ਕਿ ਇਹਨਾਂ ਨੂੰ ਇਹ ਦੱਸਿਆ ਗਿਆ ਕਿ ਜਿਹੜੀ ਇਹ ਕੋਠੀ ਹੈਗੀ ਹੈ, ਇਹਨਾਂ ਨੂੰ 5 ਮਰਲੇ ਅਲੋਟਡ ਨੇ, ਪਰ ਇਹਨਾਂ ਨੇ ਉਸਾਰੀ 15 ਮਰਲਿਆਂ 'ਚ ਕੀਤੀ ਹੈ। ਜਿਹੜਾ 10 ਮਰਲਿਆਂ ਦਾ ਨਜਾਇਜ਼ ਕਬਜ਼ਾ ਹੈ, ਉਸ ਦਾ ਇਹਨਾਂ ਕੋਲ ਕੋਈ ਜਵਾਬ ਨਹੀਂ ਸੀਗਾ ਤੇ ਉਸ ਦੀ ਕਾਰਵਾਈ ਕਰਦੇ ਹਾਂ ਅਸੀਂ। ਜਦੋਂ ਇਹਨਾਂ ਨੂੰ ਲਾਸਟ ਨੋਟਿਸ ਜਾਰੀ ਕੀਤਾ, ਉਸ ਦਾ ਜਵਾਬ ਨਾ ਮਿਲਣ ਤੇ ਅੱਜ ਅਸੀਂ ਕਾਰਵਾਈ ਕਰਨ ਆਏ ਹਾਂ। ਪੁਲਿਸ ਡਿਪਾਰਟਮੈਂਟ ਬਤੌਰ ਸਿਕਿਉਰਿਟੀ ਆਈ ਹੈ ਇੱਥੇ ਤੇ ਜਿਹੜਾ District Development and Panchayat Office department ਹੈਗਾ ਐਂਡ ਰੈਵਨਿਊ ਡਿਪਾਰਟਮੈਂਟ, ਇਹਨਾਂ ਦੀ ਕਾਰਵਾਈ ਤਹਿਤ ਅੱਜ ਇਸ ਘਰ ਦੀ ਡਿਮੋਲੀਸ਼ਨ ਕਰ ਰਹੇ ਹਾਂ।
ਸਰ, ਇੱਕ ਕਲੀਅਰ ਗੱਲ ਕਰ ਦਿਓ ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਇਹ ਅੱਜ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ, ਕਿ ਨਸ਼ੇ ਨੂੰ ਵੇਚ ਕੇ ਇੱਕ ਘਰ ਬਣਾਇਆ ਗਿਆ ਸੀਗਾ ਕਿ ਨਜਾਇਜ਼ ਕਬਜ਼ੇ ਨੂੰ ਲੈ ਕੇ?
ਜੀ, ਜਿਵੇਂ ਮੈਂ ਦੱਸਿਆ ਕਿ ਦੋਵੇਂ ਹੀ ਕੇਸ ਨੇ, ਓਵਰਲੈਪਿੰਗ ਦੋਵੇਂ ਕੇਸ ਨੇ, ਕਿ ਇੱਕ ਇਹਨਾਂ ਨੇ ਨਜਾਇਜ਼ ਥਾਵਾਂ ਤੇ ਕਬਜ਼ੇ ਕੀਤੇ ਹੋਏ ਨੇ ਤੇ ਉਹਦੀ ਜਿਹੜੀ ਉਸਾਰੀ ਹੈਗੀ ਹੈ, ਉਹ ਐਨਡੀਪੀਐਸ ਐਕਟ, ਜਿਵੇਂ ਕਿ ਇਹਨਾਂ ਤੇ ਦਰਜ ਨੇ ਪਰਚੇ ਕਾਫੀ ਨਸ਼ਿਆਂ ਦੀ ਕਮਾਈ ਤੋਂ, ਉਸ ਕਮਾਈ ਚੋਂ ਇਹ ਕੰਸਟਰਕਸ਼ਨਸ ਕੀਤੀਆਂ ਹੋਈਆਂ।
ਤਾਂ ਕਿੰਨੇ ਮਰਲੇ ਦੀ ਸਰ ਜਗ੍ਹਾ ਹੈ?
ਇਹ ਜੀ 15 ਮਰਲਿਆਂ ਦੀ ਕੋਠੀ ਹੈ। ਇਹਨਾਂ ਨੂੰ ਬਾਈ ਨੇਮ 5 ਮਰਲੇ ਅਲੋਟਡ ਸੀਗੇ, ਪਰ ਇਹਨਾਂ ਨੇ 10 ਮਰਲੇ ਨਜਾਇਜ਼ ਕਬਜ਼ਾ ਕਰਕੇ 15 ਮਰਲਿਆਂ 'ਚ ਕੋਠੀ ਬਣਾਈ ਹੈ।
ਹਾਂ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਜਿਹੜੀ ਹੈ 15 ਮਰਲਿਆਂ ਦੇ ਉੱਤੇ ਜਿਹੜੀ ਹੈ ਨਜਾਇਜ਼ ਕਬਜ਼ਾ ਵੀ ਕੀਤਾ ਗਿਆ ਸੀਗਾ ਔਰ ਉੱਥੇ ਦੂਜੇ ਪਾਸੇ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਹੈ ਇਹ ਜਿਹੜੀ ਹੈ ਕੋਠੀ ਤਿਆਰ ਕੀਤੀ ਗਈ ਹੈ, ਸਾਰੀ ਜਿਹੜੀ ਹੈ ਨਸ਼ੇ ਦੀ ਜਿਹੜੀ ਹੈ ਖੇਪ ਵੇਚ ਕੇ ਤਿਆਰ ਕੀਤੀ ਹੈ। ਕਿਤੇ ਨਾ ਕਿਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਹੋ ਜਾ ਰਹੀ ਹੈ। ਪੀਲਾ ਪੰਜਾ ਜਿਹੜਾ ਕੋਸ਼ਿਸ਼ਾਂ ਦੇ ਉੱਤੇ ਜਿਹੜਾ ਹੈ ਕਿ ਇਸ ਘਰ ਦੇ ਉੱਤੇ ਚੱਲੇਗਾ ਔਰ ਪਰਿਵਾਰ ਵੱਲੋਂ ਵੀ ਜਿਹੜੀ ਮੰਗ ਕੀਤੀ ਜਾ ਰਹੀ ਹੈ ਕਿ ਸਾਡੇ ਨਾਲ ਧੱਕਾ ਹੋ ਰਿਹਾ, ਤਾਂ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਹੈ, ਉਹ ਜਿਹੜੀ ਕਾਨੂੰਨ ਦੇ ਜਿਹੜੇ ਹੈ, ਦਾਇਰੇ 'ਚ ਰਹਿ ਕੇ ਜਿਹੜੀ ਹੈ ਕਾਰਵਾਈ ਕਰਦਾ ਹੋਇਆ ਨਜ਼ਰ ਆਏਗਾ।
ਹੁਣ ਇਹ ਕਹਿ ਰਹੇ ਹੈਗੇ ਕਿ ਅਸੀਂ ਐਨਡੀਪੀਐਸ ਐਕਟ 'ਚ ਨਹੀਂ ਡਿਮੋਲਿਸ਼ ਕਰਦੇ ਪਏ।
ਕਬਜ਼ਾ ਦੱਸ ਰਹੇ ਜੀ।
ਹਾਂ, ਅਸੀਂ ਇਹ ਕਹਿ ਰਹੇ ਕਿ ਇਲੀਗਲ ਪੋਜੈਸ਼ਨ, ਇਲੀਗਲ ਪੋਜੈਸ਼ਨ ਦਾ ਵੀ ਪਹਿਲਾਂ ਨੋਟਿਸ ਬਣਦਾ ਸੀਗਾ। ਜੇ ਨੋਟਿਸ ਉਹਦੇ ਬਾਅਦ ਫਿਰ ਪੋਜੈਸ਼ਨ ਲੈ ਸਕਦੇ ਸੀਗੇ। ਪੋਜੈਸ਼ਨ ਲੈਣ ਦੇ ਬਾਅਦ ਸਾਨੂੰ ਘੱਟੋ ਘੱਟ ਅਪੀਲ ਪਾਉਣ ਦਾ ਟਾਈਮ ਤਾਂ ਦੇਣਾ ਚਾਹੀਦਾ ਸੀ। ਅਪੀਲ ਪਾਉਣ ਦਾ ਟਾਈਮ ਵੀ ਨਹੀਂ ਦੇ ਰਹੇ।
ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਜਿਹੜੀ ਇਮਾਰਤ ਇਹ ਐਨਡੀਪੀਐਸ ਐਕਟ ਤੋਂ, ਐਨਡੀਪੀਐਸ ਤੋਂ ਨਹੀਂ ਬਣੀ, ਇਹ ਕਬਜ਼ੇ ਦੇ ਤੌਰ ਤੇ ਛੁਡਵਾਈ ਜਾ ਰਹੀ ਹੈ?
ਇਹ ਜੋ ਮਰਜ਼ੀ ਹੈ, ਭਾਵੇਂ ਕਬਜ਼ੇ ਤੋਂ ਛੁਡਾਈ ਜਾ ਰਹੀ ਹੈ, ਭਾਵੇਂ ਐਨਡੀਪੀਐਸ ਐਕਟ ਤੋਂ ਛੁਡਾਈ ਜਾ ਰਹੀ ਹੈ। ਇੱਕ ਵਾਰੀ ਕਬਜ਼ਾ ਲੈਣ, ਕਬਜ਼ਾ ਲੈ ਕੇ ਸਾਨੂੰ 45 ਦਿਨ ਦਾ ਟਾਈਮ ਦੇਣ ਅਪੀਲ ਦਾ, ਜੋ ਐਜ਼ ਪਰ ਲਾਅ ਹੈ।
ਐਨਡੀਪੀਐਸ ਐਕਟ ਦੇ ਸੈਕਸ਼ਨ 5 ਦੇ ਵਿੱਚ ਤੁਸੀਂ ਕਹਿ ਰਹੇ ਹੋ ਨਾ?
ਚੈਪਟਰ 5।
ਚੈਪਟਰ 5 ਕਹਿ ਰਹੇ ਹੋ ਨਾ?
ਸੈਕਸ਼ਨ ਨਹੀਂ।
ਹਾਂ, ਚੈਪਟਰ 5 ਕਹਿ ਰਹੇ ਹੋ ਨਾ?
ਹਾਂਜੀ, 5A।
ਕਿ ਇਹ ਐਨਡੀਪੀਐਸ ਨਹੀਂ, ਇਹ ਪੰਚਾਇਤੀ ਜ਼ਮੀਨ ਤੋਂ ਛੁਡਵਾਈ ਜਾ ਰਹੀ ਹੈ।
ਪੁਲਿਸ ਕਹਿ ਰਹੀ ਹੈ, ਅਸੀਂ ਨਹੀਂ ਕਹਿ ਰਹੇ।
ਓਕੇ।
ਤੁਸੀਂ ਜੇ ਦਾਅਵਾ ਪਾਇਆ, ਫਿਰ ਕਿਸ ਚੀਜ਼ ਦਾ ਪਾਇਆ?
ਅਸੀਂ ਤਾਂ ਇਹੀ ਕਹਿ ਰਹੇ ਸੀਗੇ ਕਿ ਹਾਂ ਵੀ ਡਿਮੋਲਿਸ਼ ਕਰਨਾ ਚਾਹ ਰਹੇ ਹਾਂ। ਅਸੀਂ ਤਾਂ ਪਹਿਲਾਂ ਹੀ 3 ਮਹੀਨੇ ਤੋਂ ਪਹਿਲਾਂ ਕਹਿ ਰਹੇ ਸੀਗੇ।
सर, आप बोल रहे हो कि नोटिस नहीं मिले, नोटिस नहीं मिले तो फिर आपने कैसे वो अपील पाई वहाँ?
सर, नोट वो 6 महीने पहले पाई हुई है, आज की नहीं पाई।
नहीं तो फिर नोटिस के बगैर आपने अपील
सर, नोटिस तो बाद में ये कह रहे हैं कि नोटिस आज से 15 दिन पहले मिला। ये कह रहे हैं 15 दिन पहले दिया, उसके ऊपर ना किसी के सिग्नेचर ना किसी की तस्वीर है, सिर्फ आप खुद ही रिपोर्ट की हुई।
क्या नाम है जी आपका?
एडवोकेट अंकुश अग्रवाल।